ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਆਪਾਂ ਚੱਲਾ ਸੀਗਾ ਦੂਸਰੇ ਨਵੇਂ ਘਰ ਚਾਹ ਫੜਾਣ ਆ, ਚਾਹ ਚੱਕ ਲਈਏ, ਮੰਮੀ ਨੇ ਬਣਾ ਦਿੱਤੀ ਸੀਗੀ। ਤੇ ਉਹ ਪਿੱਛੇ ਦੇਖ ਸਕਦੇ ਸਾਡਾ ਦੂਸਰਾ ਘਰ ਆ। ਮੈਂ ਚਾਹ ਚੱਕ ਲਈ ਆ, ਚਾਹ ਚੱਲਾ ਦੇਣ ਜੀ ਘਰੇ। ਉੱਧਰ ਮਿਸਤਰੀ ਲੱਗੇ ਹੋਏ ਆ ਤੇ ਰਸਤੇ ਵਿੱਚ ਇੱਕ ਹੋਰ ਨਵਾਂ ਘਰ ਬਣ ਰਿਹਾ ਸੀ। ਤੇ ਮੈਂ ਚਾਹ ਲੈ ਕੇ ਜਾਣ ਡਿਆ ਸੀ ਤੇ ਰਾਹ 'ਚ ਮੇਰੇ ਯਾਰ ਦੋਸਤ ਟੱਕਰ ਗਏ, ਉਹਨਾਂ ਨੂੰ ਬੁਲਾਇਆ। ਤੇ ਆਪਾਂ ਹੁਣ ਤੁਹਾਨੂੰ ਦਿਖਾਵਾਂਗੇ ਘਰ ਆਪਣਾ ਨਵਾਂ। ਆ ਦੇਖ ਸਕਦੇ ਹੋ, ਹਲੇ ਆ ਗਲੀ ਦਾ ਕੰਮ ਰਹਿੰਦਾ ਆ, ਵੀਹ ਫੁੱਟ ਗਲੀ ਆ ਸਾਰੀ। ਦੇਖ ਸਕਦੇ ਆ ਕੰਮ ਚੱਲ ਰਿਹਾ ਹੈ ਅੰਦਰ। ਹਲੇ ਬਾਹਲਾ ਟੈਲਾਂ ਵਗੈਰਾ ਦਾ ਰਹਿੰਦਾ, ਟੈਲਾਂ ਸਾਰੀਆਂ ਕੋਈ ਆਈਆਂ ਹੋਈਆਂ, ਦੇਖ ਸਕਦੇ ਆ। ਤੇ ਇੱਧਰੋਂ ਦੇਖੋ, ਉੱਧਰੋਂ ਜਦੋਂ ਐਂਟਰੀ ਹੋਣੀ ਆ, ਇੱਥੇ ਤੱਕ ਆਪਣਾ ਸਾਰਾ ਐਨ ਕਲੀਅਰ ਹੋ ਜਾਣਾ ਹੈ ਜਦ ਤੱਕ। ਹਾਲੇ ਕੰਮ ਚੱਲ ਰਿਹਾ ਹੈ। ਉੱਪਰ ਦੇਖ ਸਕਦੇ ਆ ਪੀਓਪੀ ਦਾ, ਪੀਓਪੀ। ਤੇ ਆਪਾਂ ਪਹਿਲਾਂ ਸਾਰੇ ਉਹਨਾਂ ਨੂੰ ਚਾਹ ਪਿਲਾ ਦਈਏ, ਚਾਹ ਫੜਾ ਕੇ ਫਿਰ ਤੁਹਾਨੂੰ ਦਿਖਾਲਦੇ ਆ ਸਾਰਾ। ਆ ਦੇਖ ਸਕਦੇ ਆ ਪਹਿਲਾਂ ਤੁਸੀਂ ਸਰੀਆ ਸਰੀਆ ਪਿਆ ਹੋਇਆ ਇਹ, ਪਰ ਸਾਡਾ ਨਹੀਂ ਆ। ਪਿੱਛੇ ਸਾਡੇ ਘਰ ਦੇ ਬੈਕ ਸਾਈਡ ਤੇ ਕੰਮ ਚੱਲ ਰਿਹਾ, ਨਿਊ ਹੋਮ ਬਣ ਰਿਹਾ ਹੈ ਕਿਸੇ ਦਾ, ਤੇ ਉਹਨਾਂ ਦਾ ਸਰੀਆ ਪਿਆ, ਉਹਨਾਂ ਦਾ ਅੱਧਾ ਸਮਾਨ ਇੱਧਰ ਪਿਆ ਹੋਇਆ ਆ, ਕਰ ਰਹੇ ਆ। ਆ ਦੇਖ ਸਕਦੇ ਆ ਹਲੇ ਪਲਾਸਟਰ ਵਗੈਰਾ ਸਾਰਾ ਕੁਝ ਹੋ ਚੁੱਕਾ ਹੈ। ਆ ਇੱਧਰ ਉੱਪਰਲੀ ਸਾਈਡ ਪੀਓਪੀ ਹੋ ਚੁੱਕੀ ਹੈ ਜੀ। ਆ ਆਪਣੀ ਕਿਚਨ ਆ ਤੇ ਆਪਣਾ ਇੰਨਾ ਏਰੀਆ ਆਪਾਂ ਓਪਨ 'ਚ ਰੱਖਿਆ ਹੋਇਆ ਹੈ ਕਿ ਹਵਾ ਐਂਟਰ ਹੋਵੇ, ਆਪਾਂ ਇੱਥੇ ਬੈਠ ਸਕੀਏ। ਫੁੱਲ ਐਂਡ ਡ੍ਰੀਮ ਹਾਊਸ ਲੱਗੂਗਾ। ਤੇ ਲਾਈਟਾਂ ਦੇ ਪੁਆਇੰਟ ਛੱਡੇ ਹੋਏ ਆਪਾਂ ਦੇਖ ਸਕਦੇ ਇੱਧਰ। ਆਹ ਤੁਸੀਂ ਦੇਖ ਸਕਦੇ ਆ ਅੰਦਰ ਰੂਮ ਦੇ ਆਪਾਂ ਪੀਓਪੀ ਦਾ ਡਾਊਨ ਸੀਲਿੰਗ ਹੋ ਚੁੱਕੀ ਆ। ਦੇਖ ਲਓ ਲੁੱਕ ਕਿੱਦਾਂ ਦੀ ਲੱਗ ਰਹੀ ਆ। ਤੇ ਆਪਾਂ ਲਾਸਟ ਦੇ ਕੋਨੇ 'ਚ ਆਪਾਂ ਆਹ ਚੀਜ਼ ਛੱਡ ਦਿੱਤੀ ਆ ਕਿ ਇਹਦੇ ਵਿੱਚ ਆਪਾਂ ਨੂੰ ਪਰਦੇ ਅੰਡਰਗਰਾਉਂਡ ਲੱਗੇ, ਮਤਲਬ ਸੋਹਣੇ ਲੱਗੇ, ਥੱਲੇ ਤੱਕ ਐਨ ਲਾਸਟ ਤੱਕ ਪਰਦੇ ਆਊਗੇ, ਦੇਖ ਸਕਦੇ ਆ। ਤੇ ਇਹਦੇ ਨਾਲ ਹੈਗਾ ਡਰੈਸਿੰਗ ਰੂਮ। ਡਰੈਸਿੰਗ ਰੂਮ ਵੀ ਹਲੇ ਰੈਡੀ ਹੋਣਾ ਆ, ਬਾਕੀ ਪੀਓਪੀ ਵਗੈਰਾ ਹੋ ਚੁੱਕੀ ਆ, ਇਲੈਕਟ੍ਰੀਸ਼ਨ ਦਾ ਕੰਮ ਵੀ ਹੋ ਚੁੱਕਾ ਆ। ਇੱਧਰ ਦੇਖ ਸਕਦੇ ਆ, ਆ ਵੀ ਹੋ ਚੁੱਕਾ ਆ, ਤੁਹਾਨੂੰ ਦਿਖਾਉਂਦੇ ਹੋ। ਹਲੇ ਕੰਮ ਕਾਫੀ ਪਿਆ ਆ। ਟੈਲਾਂ ਸਾਰੀਆਂ ਆ ਚੁੱਕੀਆਂ, ਟੈਲਾਂ ਬਸ ਦੋ ਕੁ ਦਿਨਾਂ ਤੱਕ ਹੁਣ ਲੱਗ ਜਾਣੀ। ਆਪਾਂ ਟੈਲਾਂ ਤੇ ਪਿਛਲੇ ਬਲੋਗ 'ਚ ਤੁਹਾਨੂੰ ਦਿਖਾਇਆ ਸੀ ਕਿ ਟੈਲਾਂ ਦੇਖਣ ਗਏ ਸੀ ਬੰਦੇ ਦਾ ਕੰਮ, ਤੇ ਉਹ ਕੰਮ ਦੇਖ ਆਏ ਆ ਤੇ ਉਹਨਾਂ ਨੂੰ ਸਾਈ ਦੇ ਦਿੱਤੀ, ਉਹਨਾਂ ਨੇ ਆਊਗੇ। ਤੇ ਤੁਸੀਂ ਦੇਖ ਸਕਦੇ ਆ ਇੱਧਰ ਲੋਬੀ ਦਾ ਸਾਰਾ ਹੋ ਚੁੱਕਾ ਹੈ ਇੱਧਰੋਂ ਫਿਨਿਸ਼, ਤੇ ਬਾਕੀ ਪੌੜੀਆਂ ਦਾ ਰਹਿੰਦੇ ਆ, ਪੌੜੀਆਂ ਤੇ ਟੈਲਾਂ ਲੱਗੂਗੀਆਂ, ਸਾਰਾ ਫਿਰ ਜਚੂਗਾ। ਤੇ ਉਹ ਪਿਛਲੀ ਬੈਕ ਸਾਈਡ ਤੇ ਦੇਖ ਸਕਦੇ ਆ ਕੰਮ ਚੱਲ ਰਿਹਾ ਆ ਘਰ ਦਾ। ਹਾਂਜੀ, ਹੁਣ ਤੁਹਾਨੂੰ ਦਿਖਾਵਾਂਗੇ ਘਰ ਦੇ ਉੱਪਰ। ਮੈਂ ਉੱਪਰ ਜਾਂਦੇ ਆ ਛੱਤ ਤੇ, ਤੇ ਛੱਤ ਦੇ ਵੀ ਕਾਫੀ ਕੰਮ ਪਿਆ ਆ। ਆ ਉੱਪਰ ਦੇਖ ਸਕਦੇ ਹੋ, ਆ ਵੀ ਡਿਜ਼ਾਈਨ ਨਿਕਲ ਚੁੱਕਾ ਆ। ਇਹ ਹੁਣ ਸੁੱਕ ਕੇ ਪਤਾ ਚੱਲੂਗਾ ਕਿੱਦਾਂ ਦਾ, ਠੀਕ ਆ ਜੀ। ਤੇ ਤੁਹਾਨੂੰ ਉੱਪਰ ਵਾਲਾ ਨਕਸ਼ਾ ਦਿਖਾ ਦਿੰਦੇ ਆ, ਤੁਸੀਂ ਦੇਖ ਸਕਦੇ ਆ। ਆਹ ਦੇਖ ਲਓ ਜੀ ਉੱਪਰ ਵਾਲਾ ਉੱਪਰੋਂ ਸਾਰਾ ਪਲਾਸਟਰ ਵਗੈਰਾ ਹੋ ਗਿਆ ਹੈ, ਥੱਲੋਂ ਫਰਸ਼ ਪਊਗਾ। ਏਰੀਆ ਕਿੰਨਾ ਆ ਤੇ ਇੱਥੇ ਆਪਾਂ ਕੋਲਮ ਹਲੇ ਵੀ ਤੱਕ ਛੱਡੇ ਹੋਏ ਆ ਕਿ ਉੱਪਰਲਾ ਕੰਮ ਸਟਾਰਟ ਕਰੀਏ। ਉਹ ਵੀ ਜਲਦੀ ਕਰਾਂਗੇ, ਉਹ ਵੀ ਤੁਹਾਨੂੰ ਬਲੌਗ 'ਚ ਦਿਖਾਵਾਂਗੇ, ਬਲੌਗ 'ਚ ਬਣੇ ਰਹੋ। ਤੇ ਬਾਕੀ ਟੈਲਾਂ ਵਗੈਰਾ ਫਰੰਟ ਤੇ ਟੈਲਾਂ ਲੱਗੂਗੀਆਂ ਤੇ ਇੱਥੋਂ ਅਟੈਚ ਕਮਰੇ ਬਣੂਗੇ, ਠੀਕ ਆ ਜੀ। ਬਾਕੀ ਇੱਧਰੋਂ ਦੇਖ ਸਕਦੇ ਹੋ ਵਿਊ ਕਿੰਨਾ ਵਧੀਆ ਆ, ਤੇ ਇੱਥੇ ਜਦੋਂ ਅਸੀਂ ਬੈਠਾਂਗੇ ਤੇ ਸਾਨੂੰ ਕਿੰਨਾ ਵਧੀਆ ਲੱਗੂਗਾ। ਇੱਥੋਂ ਐ ਨੈਚੁਰਲ ਹਵਾ ਆ ਰਹੀ ਆ, ਐਨ ਘੈਂਟ ਵਾਈਬ ਆਊਗੀ। ਇੱਥੇ ਆਪਾਂ ਵੀਡੀਓ ਵਗੈਰਾ ਵੀ ਬਣਾ ਸਕਦੇ ਹਾਂ, ਵਧੀਆ ਨਿਕਲ ਸਕਦੀਆਂ ਵੀਡੀਓ ਵੀ ਆਪਣੀਆਂ। ਤੇ ਆਪਾਂ ਇੱਥੇ ਵੀਡੀਓ ਬਣਾਇਆ ਕਰਾਂਗੇ, ਰੀਲਾਂ ਵਗੈਰਾ ਸ਼ੂਟ ਕਰਾਂਗੇ, ਠੀਕ ਹੈ। ਆਹ ਤੁਸੀਂ ਪਿਛਲੀ ਸਾਈਡ ਵਾਲੇ ਵੀ ਘਰ ਦੇਖ ਸਕਦੇ ਹੋ, ਪਿੱਛੇ ਵੀ ਘਰ ਰੈਡੀ ਹੋਣ ਦਿਆ ਆ, ਕੰਮ ਚੱਲ ਰਿਹਾ। ਤੇ ਹੁਣ ਤੁਹਾਨੂੰ ਦਿਖਾਵਾਂਗੇ ਦਰਵਾਜ਼ੇ, ਕਿੰਨੇ ਦਰਵਾਜ਼ੇ ਟੋਟਲ ਲੱਗਣੇ ਆ, ਕਿਸ ਟਾਈਪ ਦੇ ਲੱਗਣੇ ਆ, ਸਾਰੇ ਡਿਜ਼ਾਈਨ ਦਿਖਾਵਾਂਗੇ। ਲਓ ਜੀ, ਦਰਵਾਜ਼ਿਆਂ ਦੀ ਗੱਲ ਕੀਤੀ, ਸਭ ਤੋਂ ਪਹਿਲਾਂ ਫਰੰਟ ਵਾਲਾ ਐਂਟਰੀ ਗੇਟ ਇੱਥੇ ਲੱਗੂਗਾ, ਜੋ ਛੋਟ 'ਚ ਆਪਾਂ ਅੱਧਾ ਲਵਾਵਾਂਗੇ ਤੇ ਬਾਕੀ ਪੂਰਾ ਹੋਊਗਾ, ਜੋ ਨਵੇਂ ਡਿਜ਼ਾਈਨ 'ਚ ਚੱਲਦਾ ਹੀ ਆ ਉਹ ਲਵਾਵਾਂਗੇ। ਬਾਕੀ ਇੱਕ ਦਰਵਾਜ਼ਾ ਇਹ ਹੋ ਗਿਆ, ਦੂਸਰਾ ਤੁਸੀਂ ਉਹ ਦੇਖ ਸਕਦੇ ਆ, ਅਸੀਂ ਬਾਹਰੋਂ ਬਾਹਰ ਬਾਥਰੂਮ ਰਖਾਇਆ ਹੈ ਕਿ ਵਾਸ਼ਰੂਮ ਬਾਹਰੋਂ ਕੋਈ ਵੀ ਪੈਰ ਗੰਦੇ ਜਾਂ ਬੂਟ ਆਪਾਂ ਨੂੰ ਗੰਦੇ ਹੋਵੇ ਨਾ, ਤੇ ਆਪਾਂ ਇੱਥੇ ਹੱਥ ਵਗੈਰਾ ਅੰਦਰ ਧੋ ਸਕਦੇ ਹਾਂ, ਫਿਰ ਆਪਾਂ ਅੰਦਰ ਜਾ ਸਕਦੇ ਹਾਂ, ਠੀਕ ਆ। ਬਾਥਰੂਮ ਤੁਸੀਂ ਦੇਖ ਹੀ ਚੁੱਕੇ ਆ। ਤੇ ਆਹ ਆਪਣਾ ਹੈਗਾ ਪੈਂਟਰੀ ਰੂਮ, ਪੈਂਟਰੀ ਰਸੋਈ ਦੇ ਨਾਲ ਵਾਲਾ। ਤੇ ਆਹ ਹੈਗਾ ਆਪਣੀ ਐਂਟਰੈਂਸ, ਮੇਨ ਐਂਟਰੈਂਸ ਆ। ਤੇ ਆਪਾਂ ਇੱਥੋਂ ਅੰਦਰ ਜਾਵਾਂਗੇ, ਪਹਿਲਾ ਦਰਵਾਜ਼ਾ ਇੱਥੇ ਹੋਊਗਾ, ਨਾਲ ਹੋਊਗਾ, ਠੀਕ ਆ ਜੀ, ਛੋਟੀ ਤੱਕ। ਆਹ ਤੁਸੀਂ ਦੇਖ ਸਕਦੇ ਹੋ ਲਿਵਿੰਗ ਰੂਮ। ਲਿਵਿੰਗ ਰੂਮ ਦੇ ਨਾਲ ਆਪਾਂ ਇੱਕ ਵਾਸ਼ਰੂਮ ਐਡ ਕੀਤਾ ਆ ਆਪਣਾ, ਹਾਲੇ ਰੈਡੀ ਹੋਊਗਾ ਵਾਸ਼ਰੂਮ। ਲਿਵਿੰਗ ਰੂਮ ਤੋਂ ਇੱਧਰ ਆ ਕੇ ਸਾਹਮਣੇ ਵਾਲਾ ਬੈੱਡਰੂਮ ਆ, ਇੱਕ ਨਾਲ ਬੈੱਡਰੂਮ ਆ, ਲੋਬੀ ਦਾ ਵਾਸ਼ਰੂਮ ਆ, ਹਾਲੇ ਰੈਡੀ ਹੋਊਗਾ, ਠੀਕ ਹੈ ਜੀ, ਦੇਖ ਸਕਦੇ ਆ। ਤੇ ਆਪਾਂ ਬੈਕਗਰਾਉਂਡ ਤੇ ਇੱਕ ਬੈਕ ਸਾਈਡ ਤੇ ਜਾਣ ਲਈ ਇੰਨਾ ਏਰੀਆ ਛੱਡ ਦਿੱਤਾ ਸੀ ਕਿ ਹਵਾ ਕ੍ਰੋਸ ਹੋ ਕੇ ਅੰਦਰ ਆ ਜਾਈਏ ਤੇ ਅੱਗਿਓਂ ਕ੍ਰੋਸ ਹੋ ਕੇ ਬਾਹਰ ਨਿਕਲ ਜਾਵੇ, ਹਵਾ ਵਧੀਆ ਜਾਣ ਦਾ ਰਸਤਾ ਬਣ ਜੂਗਾ। ਦੇਖ ਸਕਦੇ ਪਿਛਲੀ ਸਾਈਡ ਹਲੇ ਕਾਫੀ ਕੰਮ ਪਿਆ ਹੈ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਹਲੇ ਸ਼ੀਸ਼ੇ ਵੀ ਲੱਗਣੇ ਵਾਲੇ ਆ। ਆਪਾਂ ਤੁਹਾਨੂੰ ਪਿਛਲੀ ਵਾਰ ਵੀਡੀਓ 'ਚ ਦਿਖਾਇਆ ਸੀਗਾ ਵਲੋਗ 'ਚ ਕਿ ਆਪਾਂ ਇੱਕ ਇੱਦਾਂ ਦੇ ਸਟਾਈਲ 'ਚ ਝੌਂਪੜੀ ਟਾਈਪ ਆਪਾਂ ਨੂੰ ਉਹ ਬਣਾਉਣਾ ਆ, ਉਹ ਆਪਾਂ ਛੱਤ 'ਤੇ ਬਣਾਵਾਂਗੇ ਬੈਠਣ ਲਈ, ਉਹ ਨਾਈਸ ਲੱਗੂਗਾ। ਬਟ ਆਪਾਂ ਪਹਿਲਾਂ ਆਪਾਂ ਸ਼ੀਸ਼ਿਆਂ ਬਾਰੇ ਤੁਹਾਨੂੰ ਦੱਸ ਦਈਏ। ਆਹ ਦੇਖ ਸਕਦੇ ਹੋ ਤੁਸੀਂ ਸ਼ੀਸ਼ੇ, ਤੇ ਆਹ ਟੋਟਲੀ ਸ਼ੀਸ਼ੇ ਲੱਗਣੇ ਆ। ਸ਼ੀਸ਼ਾ ਇੱਥੇ, ਇੱਥੇ ਤੇ ਉਹ ਲਾਸਟ ਤੇ ਲਿਵਿੰਗ ਰੂਮ 'ਚ ਅੰਦਰ ਵੀ ਹੋ ਸਕਦੇ ਆ, ਤੇ ਉਹ ਫਰੰਟ ਵਾਲਾ ਉੱਧਰ ਸ਼ੀਸ਼ਾ ਹੋ ਗਿਆ। ਤੇ ਆਪਣਾ ਸਾਰੇ ਸ਼ੀਸ਼ੇ ਲੱਗਣੇ ਆ। ਸ਼ੀਸ਼ਿਆਂ ਦਾ ਵੀ ਕੰਮ ਕਾਫੀ ਪਿਆ ਆ। ਇੱਧਰ ਸਕਦੇ ਦੇਖ ਸਕਦੇ ਆ, ਆਹ ਵੀ ਸ਼ੀਸ਼ਾ ਆ ਬੈੱਡਰੂਮ ਦਾ।
ਆਈਆ ਦੇਖੋ, ਨਾਈਸ ਲੱਗ ਰਿਹਾ ਆ, ਦੇਖ ਸਕਦੇ ਆ ਤੁਸੀਂ ਕਿ ਇੱਕ ਆਪਾਂ ਦਾ ਇੱਥੇ ਟਾਈਲ ਵਗੈਰਾ ਸਾਰੀ ਲੱਗ ਚੁੱਕੀ ਜਦੋਂ, ਤੇ ਸਾਹਮਣੇ ਵਾਲਾ ਫਰੰਟ ਐਨੀਮੇਸ਼ਨ ਸਾਰਾ ਕੁਝ ਬਣ ਗਿਆ ਤੇ ਕਿੰਨਾ ਨਾਈਸ ਲੱਗੂਗਾ। ਤੇ ਆਪਾਂ ਕੱਲੀ ਕੱਲੀ ਚੀਜ਼ ਦਿਖਾਵਾਂਗੇ ਤੁਹਾਨੂੰ, ਕਿਹੜੀ ਚੀਜ਼ ਕਿੱਥੇ ਲੱਗ ਰਹੀ ਆ, ਕਿਹੜਾ ਡਿਜ਼ਾਈਨ ਆਪਾਂ ਨੂੰ ਸਿਲੈਕਟ ਕਰਨਾ ਚਾਹੀਦਾ, ਕਿਹੜਾ ਨਹੀਂ। ਤੇ ਬਲੌਗ 'ਚ ਬਣੇ ਰਹੋ, ਤੁਹਾਨੂੰ ਨੈਕਸਟ ਬਲੌਗ ਵਿੱਚ ਟਾਈਲਾਂ ਦਾ ਸਾਰਾ ਕੁਝ ਪ੍ਰੋਸੀਜਰ ਦਿਖਾਵਾਂਗੇ ਕਿੱਦਾਂ ਲੱਗਦੀਆਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹ ਤੁਹਾਨੂੰ ਦਿਖਾਇਆ ਕਿ ਇੰਨਾ ਕੁ ਕੰਮ ਹਲੇ ਬਾਕੀ ਆ ਬਹੁਤ ਜ਼ਿਆਦਾ, ਤੇ ਉਹ ਤੁਹਾਨੂੰ ਕੱਲਾ ਕੱਲਾ ਬਲੌਗ ਦਿਖਾਵਾਂਗੇ ਕਿਹੜਾ ਕੰਮ ਕਿੱਦਾਂ ਚੱਲ ਰਿਹਾ ਆ। ਠੀਕ ਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you so much.